ਤੋਂ ਪਹਿਲਾਂ ਤਾਂ ਮੈਂ ਅੱਜ ਫਿਰੋਜ਼ਪੁਰ ਬਤੌਰ ਕੋਆਰਡੀਨੇਟਰ ਵੈਸਟ ਮਾਲਵਾ ਦੇ ਤੌਰ ਤੇ ਆਇਆਗਾ। ਸੋ ਮੇਰੇ ਨਾਲ ਬੈਠੇ ਨੇ ਸਾਡੇ ਕੋਆਰਡੀਨੇਟਰ ਹਰਜਿੰਦਰ ਸਿੰਘ ਕਾਕਾ ਸਰਾਂ ਜੀ। ਅੱਜ ਅਸੀਂ ਜਿਹੜੀ ਸਾਡੀ ਮੁਹਿੰਮ ਆ ਮੇਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਸ਼ੁਰੂ ਕੀਤੀ ਆ ਯੁੱਧ ਨਸ਼ਿਆਂ ਵਿਰੁੱਧ, ਜਿਸ ਦਾ ਆਗਾਜ਼ ਯੁੱਧ ਤੋਂ ਹੋ ਗਿਆ ਤਾਂ ਸਮਝ ਲਓ ਬਹੁਤ ਵੱਡੀ ਇੱਕ ਲੜਾਈ ਅਸੀਂ ਲੜਨ ਜਾ ਰਹੇ ਹਾਂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਟੀਮ ਤਿਆਰ ਕੀਤੀ ਗਈ ਆ, ਜਿਸ ਦਾ ਨਾਮ ਆ ਨਸ਼ਾ ਮੁਕਤੀ ਮੋਰਚਾ। ਉਹ ਤੁਸੀਂ ਮਗਰ ਬੈਨਰ ਵੀ ਵੇਖ ਸਕਦੇ ਹੋ ਲੱਗਿਆ ਹੋਇਆ ਨਸ਼ਾ ਮੁਕਤੀ ਮੋਰਚਾ ਦਾ। ਸੋ ਉਹਦੇ ਤਹਿਤ ਇੱਕ ਸੰਗਠਨ ਤਿਆਰ ਕੀਤਾ ਗਿਆ। ਮੈਂ ਵਾ- ਮਾਲਵਾ ਵੈਸਟ ਦਾ ਕੋਆਰਡੀਨੇਟਰ ਆ। ਦੇਖੋ, ਨਹੀਂ, ਜਿਹੜੀ ਇਹ ਕਮੇਟੀ ਹੈ ਇਹ ਸੰਗਠਨ ਵੱਲੋਂ ਬਣਾਈ ਗਈ ਆ। ਜਿਹੜੀ ਉਹ ਡੈਡਲਾਈਨ ਆ ਉਹ ਪ੍ਰਸ਼ਾਸਨ ਵੱਲੋਂ ਆਈ ਹੋਈ ਡੈਡਲਾਈਨ ਆ। ਡੀਜੀਪੀ ਗੌਰਵ ਯਾਦਵ ਜੀ ਨੇ ਉਹ ਡੈਡਲਾਈਨ ਦਿੱਤੀ ਆ ਕਿ ਇਕੱਤੀ ਮਈ ਤੱਕ ਜਿਹੜੇ ਅਨਸਰ ਨਸ਼ਾ ਵੇਚਦੇ ਨੇ ਉਹਨਾਂ ਲਈ ਇੱਕੋ ਡਾਇਰੈਕਟਲੀ ਸੰਕੇਤ ਆ ਕਿ ਤੁਸੀਂ ਬਾਜ਼ ਆ ਜਾਓ। ਜੇ ਕੋਈ ਨਹੀਂ ਹਟੂਗਾ ਤਾਂ ਉੱਥੋਂ ਦਾ ਆਫੀਸਰ ਸਾਹਿਬਾਨ ਜ਼ਿੰਮੇਵਾਰ ਹੋਊਗਾ। ਸਖਤਾਈ ਤੋਂ ਬਿਨਾ ਹੁਣ ਇਹ ਕੰਮ ਨਹੀਂ ਰੁਕਣਾ। ਪ੍ਰਸ਼ਾਸਨ ਦਾ ਕੰਮ ਆ ਕਾਨੂੰਨ ਤੇ ਲਾਅ ਐਂਡ ਆਰਡਰ ਮੇਨਟੇਨ ਕਰਨਾ, ਉਹ ਆਪਣਾ ਕੰਮ ਕਰ ਰਹੇ ਨੇ। ਜਿਹੜਾ ਸਾਡਾ ਕੰਮ ਆ, ਸਾਡਾ ਕੰਮ ਆ ਲੋਕਾਂ ਨੂੰ ਅਵੇਅਰ ਕਰਨਾ, ਅਵੇਅਰਨੈਸ ਘਰ ਘਰ ਤੱਕ ਲੈ ਕੇ ਜਾਣੀ, ਜਾਗਰੂਕ ਕਰਨਾ ਲੋਕਾਂ ਨੂੰ, ਤਾਂ ਕਿ ਜਿਹੜਾ ਸਾਡਾ ਸੰਗਠਨ ਆ ਦਿਨ ਰਾਤ ਇੱਕ ਕੰਮ ਕਰਕੇ ਕਿਤੇ ਕੋਈ ਕਮੀ ਆ ਉਹਨੂੰ ਉੱਪਰ ਤੱਕ ਪਹੁੰਚਾ ਸਕੇ, ਦੱਸ ਸਕੇ, ਕਿਉਂਕਿ ਵਾਂਝੇ ਰਹਿ ਜਾਂਦੇ ਨੇ। ਪਹਿਲਾਂ ਵੀ ਮੁਹਿੰਮਾਂ ਚੱਲੀਆਂ ਨੇ, ਮਹੀਨਾ ਦੋ ਮਹੀਨਾ ਚੱਲ ਕੇ ਤੇ ਉਹ ਬੰਦ ਹੋ ਜਾਂਦੀਆਂ ਨੇ, ਕਾਰਨ ਮਗਰੋਂ ਕੋਈ ਵੇਖਣ ਵਾਲਾ ਨਹੀਂ ਹੁੰਦਾ, ਕੋਈ ਸੁਣਨ ਵਾਲਾ ਨਹੀਂ ਹੁੰਦਾ। ਹੁਣ ਇੱਕ ਪ੍ਰੋਪਰ ਸੰਗਠਨ ਬਣ ਗਿਆ ਜਿਹੜਾ ਪਿੰਡ ਦੀ ਗਲੀ ਤੋਂ ਲੈ ਕੇ, ਇੱਕ ਪਿੰਡ ਦੀ ਸੱਥ ਤੋਂ ਲੈ ਕੇ ਸਿੱਧਾ ਅਰਵਿੰਦ ਕੇਜਰੀਵਾਲ ਸਾਹਿਬ ਤੱਕ ਪਹੁੰਚੂ, ਸਿੱਧਾ ਮੁੱਖ ਮੰਤਰੀ ਸਾਹਿਬ ਤੱਕ ਪਹੁੰਚੂ। ਹਰੇਕ ਆਫੀਸਰ, ਹਰੇਕ ਸੰਗਠਨ ਦਾ ਬੰਦਾ, ਹਰੇਕ ਲੀਡਰ ਸਾਹਿਬਾਨ, ਹਰੇਕ ਸਾਂਝਾ ਬੰਦਾ ਜਵਾਬਦੇਹ ਆ। ਕੋਈ ਬੁਰੇ ਕੰਮ ਕਰੂਗਾ ਤਾਂ ਉਹਨੂੰ ਕਾਨੂੰਨ ਸਖਤ ਸਜ਼ਾ ਦੇਊਗਾ। ਸੋ ਪ੍ਰਸ਼ਾਸਨ ਨੂੰ ਸਖਤ ਹਦਾਇਤਾਂ ਨੇ, ਚਾਹੇ ਕੋਈ ਲੀਡਰ ਆ ਤੇ ਚਾਹੇ ਕੋਈ ਆਫੀਸਰ ਸਾਹਿਬਾਨ ਆ, ਚਾਹੇ ਕੋਈ ਵਰਕਰ ਆ, ਕੋਈ ਵੀ ਆ ਜਿਹੜਾ ਨਸ਼ੇ ਦੇ ਮਦਦ ਕਰੂ ਜਾਂ ਨਸ਼ੇ ਦੀ ਅਹ, ਵੇਚ ਵਾਲਿਆਂ ਦੀ ਮਦਦ ਕਰੂ, ਜਿਹੜੇ ਵੇਚਦੇ ਨੇ ਕੋਈ ਸਮਗਲਰ ਜਾਂ ਉਹਨਾਂ ਨੂੰ, ਤੇ ਉਹ ਕੋਈ ਨਹੀਂ ਬਖਸ਼ਿਆ ਜਾਊਗਾ, ਉਹਨਾਂ ਨੂੰ ਸਜ਼ਾ ਮਿਲਣੀ ਮਿਲਣੀ ਹੈ।
ਮੈਂ ਡਾਕਟਰ ਅਮਨਦੀਪ ਕੌਰ। ਜਿਹੜੀ ਇਹ ਸਾਡੀ ਮੁਹਿੰਮ ਚਲਾਈ ਹੈ ਪੰਜਾਬ ਸਰਕਾਰ ਨੇ, ਸਰਦਾਰ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਹੋਰ ਲੀਡਰਸ਼ਿਪ ਨੇ, ਇਹ ਨਸ਼ਿਆਂ ਦੇ ਵਿਰੁੱਧ ਸਾਡੀ ਲੜਾਈ ਚੱਲੂਗੀ ਔਰ ਇਹ ਨਸ਼ਿਆਂ ਦਾ ਖਾਤਮਾ ਕਰਨਾ ਜੀ। ਜੋ ਨੌਜਵਾਨ ਪੀੜ੍ਹੀ, ਬੱਚੇ ਜਿਹੜੇ ਨਸ਼ਿਆਂ ਦੇ ਦਲਦਲ 'ਚ ਫਸ ਰਹੇ ਨੇ, ਉਹ ਬੱਚਿਆਂ ਨੂੰ ਅਸੀਂ ਹੋਰ ਪਾਸੇ ਲੈ ਕੇ ਜਾਣਾ, ਜਿਵੇਂ ਸਕਿੱਲ ਡਿਵੈਲਪਮੈਂਟ ਜਾਂ ਹੋਰ ਰੁਚੀਆਂ, ਖੇਡਾਂ, ਹੋਰ ਚੀਜ਼ਾਂ 'ਚੋਂ ਬੱਚਿਆਂ ਨੂੰ ਪਾਉਣਾ। ਤੇ ਮੈਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਅਮਨ ਅਰੋੜਾ ਜੀ ਤੇ ਸਾਡੇ ਬਾਈ ਜੀ ਚਹਿਲ ਸਾਹਿਬ ਤੇ ਕਾਕਾ ਸਰਾਂ ਬਾਈ ਜੀ, ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਇਸ ਨੇਕ ਕੰਮ ਦੇ ਵਿੱਚ ਮੈਨੂੰ ਵੀ ਇੱਕ ਮੈਂਬਰ ਬਣਾਇਆ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਕਾਕਾ ਸਰਾਂ। ਮੈਨੂੰ ਆਮ ਆਦਮੀ ਪਾਰਟੀ ਨੇ ਜ਼ਿਲ੍ਹਾ ਕੋਆਰਡੀਨੇਟਰ ਦੇ ਤੌਰ ਤੇ ਨਿਯੁਕਤ ਕੀਤਾ ਹੈ।
ਔਰ ਅੱਜ ਦੀ ਜਿਹੜੀ ਮੇਨ ਕਾਨਫਰੰਸ ਆ, ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਉਹ ਸਾਡੇ ਚਾਰ ਵਿਧਾਨ ਸਭਾ ਦੇ ਕੋਆਰਡੀਨੇਟਰ ਲਾਏ ਗਏ ਆ, ਜਿਨ੍ਹਾਂ ਨੂੰ ਮੈਂ ਬਰੀਫ ਕਰਦਿਆਂ, ਇਹ ਇਕਬਾਲ ਸਿੰਘ ਥੋਰੀ ਜੀ ਨੇ, ਇਹ ਹਰਮਨਪ੍ਰੀਤ ਸਿੰਘ ਜਿਹੜੇ ਸਾਡੇ ਫਿਰੋਜ਼ਪੁਰ ਦਿਹਾਤੀ ਤੋਂ ਦੇਖਦੇ ਨੇ, ਇਹ ਡਾਕਟਰ ਅਮਨਦੀਪ ਗੋਸਲ ਜਿਹੜੇ ਫਿਰੋਜ਼ਪੁਰ ਸ਼ਹਿਰੀ, ਤੇ ਸਾਡੇ ਬਲਜਿੰਦਰ ਸਿੰਘ ਖਾਲਸਾ ਜੀ ਜਿਹੜੇ ਜੀਰੇ ਤੋਂ ਨੇ। ਅਸੀਂ ਹੁਣ ਇਹ ਵਿਧਾਨ ਸਭਾ ਕੋਆਰਡੀਨੇਟਰ ਬਣ ਗਏ, ਇਸ ਤੋਂ ਅੱਗੇ ਗਾਂਹ ਬਲਾਕ ਕਮੇਟੀਆਂ ਤੇ ਪਿੰਡਾਂ ਤੱਕ ਜਾਵਾਂਗੇ। ਲੋਕਾਂ ਦੇ ਸਹਿਯੋਗ ਨਾਲ, ਤੁਹਾਡੇ ਸਹਿਯੋਗ ਨਾਲ ਨਸ਼ੇ ਨੂੰ ਜੜ੍ਹ ਤੋਂ ਪੱਟਣ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਸਹਿਯੋਗ ਚਾਹੀਦਾ, ਸਾਰੀ ਸੰਗਤ ਦਾ ਸਹਿਯੋਗ ਚਾਹੀਦਾ। ਸਰਕਾਰ ਉਹੀ ਕਾਮਯਾਬ ਹੁੰਦੀ ਹੈ ਜਿਹਦੇ ਲੋਕ ਸਾਥ ਦਿੰਦੇ ਨੇ, ਤੇ ਸਾਡੇ ਵੱਲੋਂ ਬੈਸਟ ਐਫਰਟ ਹੋਊਗੀ ਵੀ ਅਸੀਂ ਇਸ ਨਸ਼ੇ ਨੂੰ ਜੜ੍ਹ ਤੋਂ ਪੱਟ ਦਈਏ। ਸੀਐਮ ਸਾਹਿਬ ਦੀ ਡੈਡਲਾਈਨ ਹੈ ਇਕੱਤੀ ਤਰੀਕ ਤੱਕ, ਅਸੀਂ ਇਸ ਮੁਹਿੰਮ ਨੂੰ ਕਾਫੀ ਹੱਦ ਤੱਕ ਅੰਜਾਮ ਤੇ ਲੈ ਜਾਵਾਂਗੇ ਜੀ।
ਜਿਹੜੀ ਨੌਜਵਾਨ ਪੀੜ੍ਹੀ ਨਸ਼ੇ ਦੇ ਵਿੱਚ ਲਿਪਤ ਹੈਗੀ ਹੈ, ਕਿ ਉਹਨਾਂ ਨੂੰ ਵੀ ਨਸ਼ਾ ਛੁਡਾਊ ਕੇਂਦਰਾਂ 'ਚ ਜਾਂ ਉਹਨਾਂ ਦੇ ਇਲਾਜ ਵਾਸਤੇ ਜਿਹੜੀ ਹੈ ਇਹ ਮੁਹਿੰਮ ਉਸੇ ਤਹਿਤ ਹੈ?
ਬਿਲਕੁਲ ਜੀ, ਜਿਹੜੇ ਵੇਚਦੇ ਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ, ਹੋ ਵੀ ਰਹੀ ਹੈ, ਤੁਸੀਂ ਦੇਖਦੇ ਹੋ, ਖਬਰਾਂ ਪੜ੍ਹਦੇ ਹੋ। ਔਰ ਜਿਹੜੇ ਨੌਜਵਾਨ ਗਲਤ ਸੰਗਤ 'ਚ ਪੈ ਗਏ ਹੈ ਕਿਸੇ ਕਾਰਨ ਕਰਕੇ, ਉਹਨਾਂ ਦਾ ਇਲਾਜ ਕਰਵਾਵਾਂਗੇ। ਸਾਡੇ ਤੀਕਰ ਕੋਈ ਵੀ ਬੰਦਾ ਅਪਰੋਚ ਕਰੇ ਜਿਹਨੂੰ ਇਲਾਜ ਦੀ ਲੋੜ ਹੈ, ਦਵਾਈ ਦੀ ਲੋੜ ਹੈ, ਅਸੀਂ ਜਿਹਦਾ ਨਹੀਂ ਹੁੰਦਾ ਜਾਂ ਜਿਹਦੀ ਨਹੀਂ ਕੋਈ ਸੁਣਵਾਈ ਹੁੰਦੀ, ਅਸੀਂ ਉਹਦੀ ਗੱਲ ਪਾਰਟੀ ਤੱਕ ਰੱਖਾਂਗੇ, ਅਧਿਕਾਰੀਆਂ ਤੱਕ ਰੱਖਾਂਗੇ, ਉਹਨੂੰ ਹਰ ਸਹੂਲਤ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।